ਗੁਰੂ ਨਾਨਕ ਪਾਤਸ਼ਾਹ ਦਾ ਇੱਕ ਸ਼ਬਦ ਆ ਜਿਹਦੇ ਚ ਆਉਂਦਾ ਐਸਾ ਗਿਆਨ ਜਪੋ ਮਨ ਮੇਰੇ। ਬਹੁਤ ਵਾਰੀ ਕੀਰਤਨ ਚ ਤੁਸੀਂ ਸਾਰਿਆਂ ਨੇ ਸੁਣਿਆ ਹੋਣਾ, ਐਸਾ ਗਿਆਨ ਜਪੋ ਮਨ ਮੇਰੇ ਹੋਵੋ ਚਾਕਰ ਸਾਰੇ ਕੇ ਸਾਚੇ ਕੇਰੇ, ਸੱਚੇ ਦੇ ਚਾਕਰ ਬਣੋ।
ਜੀ। ਸੌਰੀ, ਠੀਕ ਹੈ।
ਸੋ ਇੱਥੇ ਉਸੇ ਚਾਕਰ ਦੀ ਗੱਲ ਆ ਗਈ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਨੇ ਉਹ ਜਿਹੜਾ ਚਾਕਰ ਸ਼ਬਦ ਉੱਥੇ ਯੂਜ਼ ਕੀਤਾ ਨਾ, ਉਹ ਗੁਰੂ ਅੰਗਦ ਪਾਤਸ਼ਾਹ ਨੇ ਤਾਂ ਪੜ੍ਹਿਆ ਹੋਇਆ ਉਹ ਸਾਰਾ, ਉਸ ਚਾਕਰ ਦੀ ਇੱਥੇ ਗੱਲ ਹੋ ਰਹੀ ਆ। ਇਹ ਹੈਗਾ ਜੀ ਅੰਤਰ ਵਸੇ ਨਾ ਬਾਹਰ ਜਾਏ। ਅੰਤਰ ਵਸੇ, ਸਿੰਪਲ ਅਰਥ ਸਮਝੋ, ਅੰਦਰ ਵਸਦਾ ਆ ਨਾ ਬਾਹਰ ਜਾਏ, ਬਾਹਰ ਨਾ ਲੱਭ ਉਹਨੂੰ। ਬਾਹਰ ਢੂੰਡਤ ਬਹੁਤ ਦੁੱਖ ਪਾਵੇਂ, ਘਰ ਅੰਮ੍ਰਿਤ ਘਟ ਮਾਹੇ ਜੀਓ। ਇੱਥੇ ਵੀ ਗੁਰੂ ਨਾਨਕ ਪਾਤਸ਼ਾਹ ਕਹਿ ਰਹੇ ਅੰਤਰ ਵਸੇ, ਤੇਰੇ ਅੰਦਰ ਵਸਦਾ ਆ, ਨਾ ਬਾਹਰ ਜਾਏ, ਬਾਹਰ ਜਾ ਕੇ ਨਾ ਲੱਭਣ ਨੂੰ, ਬਾਹਰ ਜਾ ਕੇ ਨਾ ਕੋਸ਼ਿਸ਼ ਕਰ ਲੱਭਣ ਦੀ। ਅੰਮ੍ਰਿਤ ਛੋੜ ਕਾਹੇ ਬਿਖ ਖਾਏ, ਉਹੀ ਗੱਲ ਹੋ ਗਈ ਨਾ, ਬਾਹਰ ਢੂੰਡਤ ਬਹੁਤ ਦੁੱਖ ਪਾਏ, ਅੰਮ੍ਰਿਤ ਨੂੰ ਛੱਡ ਕੇ ਘਟ ਅੰਮ੍ਰਿਤ ਘਰ ਮਾਹੇ ਜੀਓ।
ਖਾਏ।
ਅੰਮ੍ਰਿਤ ਨੂੰ ਛੱਡ ਕੇ ਜ਼ਹਿਰ ਕਿਉਂ ਖਾ ਰਿਹਾ ਤੂੰ? ਕੀ ਪ੍ਰੋਬਲਮ ਹੈ ਤੈਨੂੰ ਵੀ ਅੰਮ੍ਰਿਤ ਨੂੰ ਛੱਡ ਕੇ, ਜਿਹੜਾ ਗੁਣਾਂ ਦੇ ਰੂਪ ਵਿੱਚ ਸੀ, ਤੇ ਤੂੰ ਵਿਸ਼ਿਆਂ ਵਿਕਾਰਾਂ ਦਾ, ਔਗਣਾਂ ਦਾ ਜ਼ਹਿਰ ਖਾਈ ਜਾ ਰਿਹਾ ਹੈ। ਕਹਿੰਦੇ ਐਸਾ ਗਿਆਨ ਜਪੋ ਮਨ ਮੇਰੇ। ਹੁਣ ਇੱਥੇ ਗਿਆਨ ਜਪਣ ਦੀ ਗੱਲ ਆ, ਇਸ ਕਰਕੇ ਮੈਂ ਇਹ ਸ਼ਬਦ ਲਿਆ। ਚਾਕਰ ਵਾਲੇ ਸ਼ਬਦ ਤਾਂ ਬਹੁਤ ਸੀਗੇ, ਚਾਕਰ ਵਾਲੇ ਸ਼ਬਦ ਬਹੁਤ ਜ਼ਿਆਦਾ ਆ Gurbani 'ਚ। ਹੁਣ ਗਿਆਨ ਨੂੰ ਕਿਵੇਂ ਜਪਿਆ ਜਾ ਸਕਦਾ? ਜੇ ਅਸੀਂ ਬੈਠ ਕੇ ਵਾਹਿਗੁਰੂ ਵਾਹਿਗੁਰੂ ਕਰਾਂਗੇ ਜਾਂ ਕੋਈ ਹੋਰ ਸ਼ਬਦ ਫੜ ਲਾਂਗੇ, ਉਹਨੂੰ ਬਾਰ-ਬਾਰ ਕਹੀ ਜਾਵਾਂਗੇ, ਤੇ ਕੀ ਉਹ ਗਿਆਨ ਜਪਣਾ ਹੋ ਗਿਆ? ਇਹਨੂੰ ਥੋੜ੍ਹਾ ਜਿਹਾ ਸਮਝ ਲਓ। ਐਸਾ ਐਦਾਂ ਦਾ ਗਿਆਨ, ਗਿਆਨ ਗਿਆਨ ਦੇ ਅਰਥ ਸਭ ਨੂੰ ਪਤਾ ਕੀ ਹੁੰਦਾ। ਜਪੋ, ਰਿਪੀਟ ਕਰੋ, ਮਨ ਮੇਰੇ, ਹੇ ਮੇਰੇ ਮਨਾ, ਇਹੋ ਜਿਹਾ ਗਿਆਨ ਬਾਰ-ਬਾਰ ਰਿਪੀਟ ਕਰ। ਜਪੋ ਜਿੰਨੀ ਵਾਰੀ ਵੀ ਬਾਣੀ ਚ ਆਇਆ, ਉਹਦਾ ਮਤਲਬ ਇਹੀ ਆ ਰੈਪੂਟੇਸ਼ਨ। ਪਰ ਮੂੰਹ ਅਸੀਂ ਉਹਨੂੰ ਸਿਰਫ ਮੂੰਹ ਚੋਂ ਰੈਪੂਟੇਸ਼ਨ ਦੇ ਤੌਰ ਤੇ ਹੀ ਵਰਤ ਲਿਆ ਵੀ ਮੂੰਹ ਚੋਂ ਇੱਕ ਅੱਖਰ ਨੂੰ ਬਾਰ-ਬਾਰ ਕਹਿਣਾ ਹੀ ਜਪੋ ਆ। ਅੱਜ ਕੱਲ੍ਹ ਗੁਰਦੁਆਰੇ 'ਚ ਪਤਾ ਕੀ ਕਿਹਾ ਜਾਂਦਾ ਅਰਦਾਸ ਦੇ ਵਿੱਚ? ਜਪਜੀ ਸਾਹਿਬ ਦੇ ਜਾਪ ਹੋਏ ਆ, ਸੁਖਮਨੀ ਸਾਹਿਬ ਦੇ ਜਾਪ ਹੋਏ ਆ। ਜਾਪ ਨਹੀਂ ਹੋਏ, ਪਾਠ ਹੋਏ ਆ। ਪਰ ਗੁਰਦੁਆਰੇ ਦੇ ਭਾਈ ਜਾਪ ਕਹਿ ਰਹੇ ਆ ਬਹੁਤ ਸਾਰੇ, ਸੁਖਮਨੀ ਸਾਹਿਬ ਦੇ ਜਾਪ ਹੋਏ ਆ, ਕਿਉਂਕਿ ਗਿਆਨ ਤੋਂ ਸੱਖਣੇ ਆ ਉਹ। ਉਹ ਜਾਪ ਨਹੀਂ ਹੋਇਆ ਹੁੰਦਾ, ਉਹ ਪਾਠ ਹੋਇਆ ਹੁੰਦਾ। ਜਾਪ ਦਾ ਮਤਲਬ ਰੈਪੂਟੇਸ਼ਨ, ਉਹ ਸਿਰਫ ਗਿਆਨ ਦੀ ਹੋ ਸਕਦੀ ਆ, ਗੁਣਾਂ ਦੀ ਹੋ ਸਕਦੀ ਆ। ਸ਼ਬਦ ਦੀ ਰੈਪੂਟੇਸ਼ਨ ਜਿਹੜੀ ਤੁਸੀਂ ਮੂੰਹ ਚੋਂ ਕਰ ਰਹੇ ਆ, ਉਹਦੇ ਬਾਰੇ ਤਾਂ ਬਹੁਤ ਸ਼ਬਦ ਆ ਬਾਣੀ 'ਚ। ਹਰ ਹਰ ਕਰੇ ਨਿਤ ਕਪਟ ਕਮਾਵੇ, ਹਿਰਦਾ ਸ਼ੁੱਧ ਨਾ ਹੋਈ।
ਹਿਰਦਾ ਸ਼ੁੱਧ ਨਾ ਹੋਈ।
ਉਹਦੇ ਤੇ ਤਾਂ ਗੁਰੂ ਨਾਨਕ ਪਾਤਸ਼ਾਹ ਨੇ ਪੂਰੀ ਆਸਾ ਕੀ ਵਾਰ ਦੀ ਇੱਕ ਪੌੜੀ ਡੈਡੀਕੇਟ ਕਰਤੀ। ਪੜ੍ਹ ਪੜ੍ਹ ਗੱਡੀ ਲਦੀਏ, ਪੜ੍ਹ ਪੜ੍ਹ ਭਰੀਏ ਖਾਤ, ਪੜ੍ਹ ਪੜ੍ਹੀਏ ਜੇਤੇ ਬਰਸ ਬਰਸ ਪੜ੍ਹੀਏ ਜੇਤੇ ਮਾਸ, ਪੜ੍ਹੀਏ ਜੇਤੀ ਆਰਜਾ। ਸਾਰੀ ਜ਼ਿੰਦਗੀ ਪੜ੍ਹਦਾ ਰਹੇ ਤੂੰ ਤਾਂ ਵੀ ਕੁਛ ਨਹੀਂ ਹੋਣਾ। ਨਾਨਕ ਲੇਖੇ ਇੱਕ ਗੱਲ। ਸੋ ਐਸਾ ਗਿਆਨ ਜਪੋ ਮਨ ਮੇਰੇ, ਐਦਾਂ ਦਾ ਗਿਆਨ ਜਪ, ਐਦਾਂ ਦੇ ਗਿਆਨ ਦੀ ਰੈਪੂਟੇਸ਼ਨ ਕਰ, ਫਿਰ ਕੀ ਹੋਊਗਾ? ਹੋਵੋ ਚਾਕਰ ਸਾਚੇ ਕੇਰੇ। ਇਹ ਹੈ ਚਾਕਰ ਦੀ ਡੈਫੀਨੇਸ਼ਨ। ਫਿਰ ਸਮਝ ਲਾ ਵੀ ਤੂੰ ਸੱਚੇ ਦਾ ਚਾਕਰ ਬਣ ਗਿਆ। ਸਦਾ ਕਾਇਮ ਰਹਿਣ ਵਾਲਾ ਪਰਮਾਤਮਾ ਜਿਹੜਾ, ਉਹਦਾ ਤੂੰ ਚਾਕਰ ਭਾਵ ਸੇਵਕ ਬਣ ਸਕੇ। ਔਰ ਬਣਨਾ ਕਿੱਦਾਂ? ਇੱਕੋ ਇੱਕ ਸ਼ਰਤ ਰੱਖੀ ਆ, ਗਿਆਨ ਜਪਣ ਨਾਲ। ਸ਼ਬਦ ਜਪਣ ਨਾਲ ਨਹੀਂ, ਗਿਆਨ ਜਪਣ ਦੇ ਨਾਲ। ਗਿਆਨ ਧਿਆਨ ਸਭ ਕੋਈ ਰਵੇ। ਕਹਿੰਦੇ ਮੂੰਹ ਜ਼ਬਾਨੀ ਤਾਂ ਹਰ ਕੋਈ ਕਹੀ ਜਾਂਦਾ ਪਰ ਮੈਨੂੰ ਗਿਆਨ ਹੋ ਗਿਆ ਤੇ ਮੈਂ ਵੀ ਧਿਆਨ ਲਾ ਲੈਂਦਾ ਆ, ਮੈਨੂੰ ਮਿਲ ਗਿਆ ਸਭ ਕੁਝ। ਗਿਆਨ ਧਿਆਨ ਸਭ ਕੋਈ ਰਵੇ। ਬਾਂਧਨ ਬਾਂਧਿਆ ਸਭ ਜੱਗ ਭਵੇ। ਬੰਧਨਾਂ 'ਚ ਬੱਝਿਆ ਹੋਇਆ ਇੱਧਰ ਉੱਧਰ ਤੁਰਿਆ ਫਿਰਦਾ। ਬਾਂਧਨ ਬਾਂਧਿਆ ਸਭ ਜੱਗ ਰਵੇ, ਤੁਰਿਆ ਫਿਰਦਾ ਆ।